ਨਾਨਕ ਸਹਜੇ ਹੀ ਰੰਗ ਵਰਤਦਾ ਹਰ ਗੁਣ ਪਾਵੇ ਸੋਏ। O Nanak, one who live in intuitive pace and poise, imbued with the Lord's love, obtains the glorious palaces of the Lord. Shri Guru Nanak Dev Ji Maharaj ji ਦੀ ਪਵਿੱਤਰ ਬਾਣੀ ਦਾ ਸਿਧਾਂਤ ਹੈ ਕਿ ਰੰਗ ਮਤਲਬ ਕਿਸਮਤ ਬਣਾਉਣ ਦਾ ਫਾਰਮੂਲਾ ਕੀ ਹੈ, ਆ ਜੀਵਨ ਨੂੰ ਸਫਲ ਕਰਨ ਦਾ, ਇੱਥੇ ਵੀ ਤੇ ਉੱਥੇ ਦਰਗਾਹ ਵਿੱਚ ਵੀ ਸਫਲ ਕਰਨ ਦਾ ਅੱਜ ਫਾਰਮੂਲਾ ਦੱਸ ਰਹੇ ਹਾਂ। ਜਿਹੜੇ ਕਹਿੰਦੇ ਸਾਡੀ ਤਾਂ ਕਿਸਮਤ ਹੀ ਨਹੀਂ ਹੈ, ਸਾਨੂੰ ਤਾਂ ਪ੍ਰਮਾਤਮਾ ਨੇ ਆਹ ਲਿਖਿਆ ਹੀ ਨਹੀਂ, ਪ੍ਰਮਾਤਮਾ ਜੀ ਕਹਿੰਦੇ ਤੁਸੀਂ ਆਪ ਲਿਖ ਲਓ। ਚਲੋ ਤੁਹਾਨੂੰ ਆਪ ਲਿਖਣ ਨੂੰ ਦਿੰਦੇ ਹਾਂ, ਬਸ ਇੱਕ ਗੁਣ ਆਪਣੇ ਜੀਵਨ ਚ ਲਿਆਓ। ਕਿਹੜਾ? ਸਹਿਜੇ ਹੀ ਰੰਗ ਵਰਤਦਾ। ਸਹਿਜ ਦਾ ਰੰਗ ਮਿੱਠੀ ਬੋਲਬਾਣੀ, ਕਿਸੇ ਨੂੰ ਮਾਫ ਕਰਨਾ, ਔਖੇ ਵੇਲੇ ਖੜਾ ਹੋਣਾ, ਹੈਲਪ ਕਰਨੀ ਸਾਰਿਆਂ ਦੀ ਤੇ ਸੱਚ ਬੋਲਣਾ। ਜੇ ਆਪ ਮੁਸੀਬਤ ਵਿੱਚੋਂ ਤਾਂ ਸੱਚ ਬੋਲੋ, ਤੇ ਕਿਸੇ ਤੇ ਮੁਸੀਬਤ ਹੈ ਤੇ ਉਹਦਾ ਸੱਚ ਨਾਲ ਜੁੜ ਕੇ ਸਾਥ ਦਿਓ। ਜਦੋਂ ਸੱਚ ਨਾਲ ਜੁੜ ਗਏ ਤੇ ਪਰਮਾਤਮਾ ਦੁਆਰਾ ਸਾਰੀਆਂ ਰਿੱਧੀਆਂ ਸਿੱਧੀਆਂ ਸ਼ਕਤੀਆਂ ਤੇ ਸਾਰੀਆਂ ਹੀ ਵਸਤੂਆਂ ਦੇ ਮਾਲਕ ਸੁਆਮੀ ਬਣਨ ਦੀ ਸ਼ਮਤਾ ਰੱਖੋਗੇ, ਚਾਹੇ ਵਰਤਣ ਦੇ ਲਈ। ਦੇਖੋ, ਜੀਵਨ ਹਮੇਸ਼ਾ ਦੇ ਲਈ ਨਹੀਂ ਮਿਲਿਆ, ਪਰ ਤੁਹਾਡਾ ਇੱਕ ਨਾਮ ਰਹਿ ਜਾਏਗਾ।